ਹੁਕਮਨਾਮਾ ਦੋ ਅਰਬੀ ਸ਼ਬਦਾਂ ਹੁਕਮ ਅਤੇ ਨਾਮਾ ਦਾ ਸੰਯੁਕਤ ਰੂਪ ਹੈ। ਇਸ ਦਾ ਸਧਾਰਨ ਅਰਥ ਹੈ ਫਰਮਾਇਸ਼ ਵਾਲਾ ਪੱਤਰ। ਸਿੱਖ ਗੁਰੂਆਂ ਜਾਂ ਧਾਰਮਿਕ ਆਗੂਆਂ ਦੁਆਰਾ ਆਪਣੇ ਸ਼ਰਧਾਲੂਆਂ ਵੱਲ ਲਿਖੇ ਗਏ ਪੱਤਰਾਂ ਨੂੰ ਵੀ ਹੁਕਮਨਾਮਾ ਕਿਹਾ ਜਾਂਦਾ ਹੈ। ਡਾਕਟਰ ਸੁਰਿੰਦਰ ਸਿੰਘ ਕੋਹਲੀ ਅਨੁਸਾਰ ਹੁਕਮਨਾਮੇ ਗੁਰੂ ਸਾਹਿਬਾਨ ਵੱਲੋਂ ਕਿਸੇ ਇੱਕ ਸਿੱਖ ਜਾਂ ਸਿੱਖ ਸੰਗਤ ਵੱਲ ਲਿਖੇ ਫਰਮਾਨ ਹਨ। ਇਹ ਇੱਕ ਛੋਟੀ ਚਿੱਠੀ ਵਾਂਗ ਕੁਝ ਸਤਰਾਂ ਵਿੱਚ ਹੀ ਮੁੱਕ ਜਾਂਦਾ ਹੈ। ਧੰਨਵਾਦ ਜੀ।